Rio Olympics ਲਈ ਚੁਣੀ ਗਈ ਭਾਰਤੀ ਹਾਕੀ ਟੀਮ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਭਾਰਤੀ ਹਾਕੀ ਟੀਮ ਦੇ ਸਾਬਕਾ ਅੰਤਰਰਾਸ਼ਟਰੀ ਹਾਕੀ ਖਿਡਾਰੀ Deepak Thakur. ਦੀਪਕ ਜੀ, Rio ਓਲੰਪਿਕਸ 'ਚ ਭਾਰਤੀ ਟੀਮ ਤੋਂ ਉਮੀਦਾਂ ਕੀ ਹੈ ਤੁਹਾਨੂੰ ਤੇ ਜੋ team combination ਆ ਉਹ ਕੈਸਾ ਨਜ਼ਰ ਆ ਰਿਹਾ?
ਦੇਖੋ ਜੀ, ਬੀਇੰਗ ਅ ਹਾਕੀ ਪਲੇਅਰ ਆਪਣਾ ਭਾਰਤੀ ਟੀਮ Rio ਓਲੰਪਿਕਸ ਰਿਪਰੈਜ਼ੈਂਟ ਕਰਨ ਜਾ ਰਹੀ ਹੈ ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਬੜਾ ਲੰਬਾ ਸਮੇਂ ਹੋ ਚੁੱਕਾ ਹੈ ਕਿ ਇੱਕ ਓਲੰਪਿਕ 'ਚ ਮੈਡਲ ਨਹੀਂ ਆਇਆ ਆਪਣਾ, ਤਾਂ ਸਾਡਾ ਤਾਂ ਇਹੀ ਸੁਪਨਾ ਹੈ ਕਿ ਕਮ ਸੇ ਕਮ ਬ੍ਰੌਂਜ਼ ਮੈਡਲ ਤਾਂ ਆਵੇ। ਮੈਂ ਇਹ ਨਹੀਂ ਗੱਲ ਕਰਦਾ ਕਿ ਹਾਂ ਵੀ ਸਾਨੂੰ ਗੋਲਡ ਚਾਹੀਦਾ ਜਾਂ ਸਿਲਵਰ, ਲੇਕਿਨ ਹਾਂ ਸਾਡੀ ਦਾਅਵੇਦਾਰੀ ਅਸੀਂ ਬ੍ਰੌਂਜ਼ ਮੈਡਲ ਤੱਕ ਰੱਖ ਸਕਦੇ ਹਾਂ। ਉੱਪਰ ਤੋਂ ਫਾਰਮੈਟ ਚੇਂਜ ਹੋਇਆ ਓਲੰਪਿਕਸ ਦਾ, ਪਹਿਲੀ ਵਾਰ ਹੁਣ ਕੁਆਟਰ ਫਾਈਨਲ ਇੰਟਰੋਡਿਊਸ ਕੀਤੇ ਗਏ ਨੇ, ਤਾਂ ਇੱਕ ਪਲੱਸ ਪੁਆਇੰਟ ਹੈ ਭਾਰਤੀ ਟੀਮ ਲਈ ਕਿ ਅਗਰ ਇੱਕ ਦੋ ਮੈਚ ਅੱਛੇ ਨਹੀਂ ਜਾਂਦੇ ਲੇਕਿਨ ਫਿਰ ਵੀ ਕੁਆਟਰ ਫਾਈਨਲ ਦਾ ਇੱਕ ਮੌਕਾ ਹੋਣਾ ਹੈ। ਅਗਰ ਉਹ ਕੁਆਟਰ ਫਾਈਨਲ ਜਿੱਤ ਗਏ ਤਾਂ ਸਿੱਧਾ ਸੈਮੀ ਫਾਈਨਲ, ਮਤਲਬ ਪਹਿਲੇ ਚਾਰਾਂ ਦੇ ਵਿੱਚ ਭਾਰਤੀ ਟੀਮ ਦਾ ਆਉਣਾ ਪੱਕਾ ਹੋ ਜਾਊਗਾ। ਫਿਰ ਸੈਮੀ ਫਾਈਨਲ ਇੱਕ ਇਹੋ ਜਿਹਾ ਮੈਚ ਹੁੰਦਾ ਜਿੱਥੇ ਕੁਝ ਵੀ ਹੋ ਸਕਦਾ ਹੈ, ਔਰ ਜਿਸ ਢੰਗ ਨਾਲ ਟੀਮ ਦੀ ਹੈ, ਜੇ ਪ੍ਰੈਪਰੇਸ਼ਨ ਹੋਈ ਹੈ, ਜਿਸ ਢੰਗ ਨਾਲ ਹੁਣ ਰੀਸੈਂਟਲੀ ਚੈਂਪੀਅਨ ਟਰੋਫੀ 'ਚ ਉਹ ਖੇਡੇ ਨੇ, ਤਾਂ ਉਹਨਾਂ ਦੇ ਪਰਫਾਰਮੈਂਸ ਤੋਂ ਮੈਨੂੰ ਲੱਗਦਾ ਹੈ ਕਿ ਹਾਂ ਵੀ ਅਗਰ ਉੱਥੇ ਤੱਕ ਪਹੁੰਚ ਗਏ ਫਿਰ ਬ੍ਰੌਂਜ਼ ਮੈਡਲ ਆ ਸਕਦਾ।
ਤੁਸੀਂ ਜਿਵੇਂ ਹੁਣੇ ਚੈਂਪੀਅਨਸ ਟਰੋਫੀ ਦਾ ਜ਼ਿਕਰ ਕੀਤਾ, ਚੈਂਪੀਅਨਸ ਟਰੋਫੀ 'ਚ ਜੋ ਸਿਲਵਰ ਮੈਡਲਿਸਟ ਭਾਰਤੀ ਹਾਕੀ ਟੀਮ ਸੀ, ਉਹਦੀ ਇੱਕ ਬੜੀ ਖਾਸ ਗੱਲ ਇਹ ਸੀ ਕਿ ਟੀਮ ਦੇ ਵਿੱਚ ਦਿੱਗਜ ਖਿਡਾਰੀ ਹੈ, ਜਿਹੜੇ ਸੀਨੀਅਰ ਖਿਡਾਰੀ ਕਈ ਸਾਰੇ ਮਿਸਿੰਗ ਸੀ, ਜਿਨ੍ਹਾਂ ਦੇ ਜੇ ਨਾਮ ਲਿਆ ਜਾਵੇ Sardar Singh was not there, Ramandeep Singh, Rupinderpal Singh, ਇਹ ਖਿਡਾਰੀ ਮਿਸਿੰਗ ਸੀ। ਯੁਵਾ ਖਿਡਾਰੀਆਂ ਨੂੰ ਮੌਕਾ ਦਿੱਤਾ ਸੀ, ਯੁਵਾ ਖਿਡਾਰੀਆਂ ਨੇ ਬਹੁਤ ਜ਼ਿਆਦਾ ਐਫਰਟ ਦਿਖਾਇਆ, ਬਹੁਤ ਜ਼ਿਆਦਾ ਕਮਾਲ ਕੀਤਾ। ਲੱਗਦਾ ਹੈ ਕਿ ਯੁਵਾ ਖਿਡਾਰੀਆਂ ਨੂੰ ਸੀਨੀਅਰ ਖਿਡਾਰੀਆਂ ਨਾਲ ਜੋ ਰਿਪਲੇਸ ਕੀਤਾ ਗਿਆ ਹੁਣ Rio ਓਲੰਪਿਕਸ ਲਈ, ਇਹ ਯੁਵਾ ਖਿਡਾਰੀ ਮਿਸ ਕੀਤੇ ਜਾਣਗੇ?
ਤੁਸੀਂ ਬਹੁਤ ਵਧੀਆ ਆਪਣਾ ਹੋਮਵਰਕ ਕਰਕੇ ਆਏ ਹੋ। ਮੈਂ ਪਹਿਲੇ ਇਹ ਕਹੂੰਗਾ, ਦੇਖੋ ਜੀ, ਜਿਹੜੀ ਚੈਂਪੀਅਨ ਟਰੋਫੀ ਹੋਈ ਵੀ ਹੈ ਉਹਦੇ ਵਿੱਚ ਅਗਰ ਜਰਮਨ ਦੀ ਟੀਮ ਦੀ ਗੱਲ ਕੀਤੀ ਜਾਵੇ ਜਾਂ ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ ਜਾਂ ਬੈਲਜੀਅਮ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਯੰਗ ਖਿਲਾੜੀ ਪਾਏ ਸੀਗੇ, ਤਾਂ ਇੱਦਾਂ ਨਹੀਂ ਹੈ ਕਿ ਉਹ ਆਪਣੀ ਪੂਰੀ ਫੁੱਲ ਸਟਰੈਂਥ ਨਾਲ ਆਏ ਸੀਗੇ। ਤੇ ਓਲੰਪਿਕ ਦਾ ਤੇ ਚੈਂਪੀਅਨ ਟਰੋਫੀ ਦਾ ਕੋਈ ਮੇਲ ਨਹੀਂ ਹੈਗਾ, ਕਿਉਂਕਿ ਜਿਹੜਾ ਓਲੰਪਿਕ ਦਾ ਪ੍ਰੈਸ਼ਰ ਉਹ ਬਿਲਕੁਲ ਡਿਫਰੈਂਟ ਹੈਗਾ, ਤੇ ਉਸ ਪ੍ਰੈਸ਼ਰ ਨੂੰ ਸਾਂਭਣ ਦੇ ਲਈ ਤੁਹਾਨੂੰ ਐਕਸਪੀਰੀਅੰਸ ਖਿਡਾਰੀਆਂ ਦਾ ਹੋਣਾ ਵੀ ਬੜਾ ਜ਼ਰੂਰੀ ਹੈ। ਤਾਂ ਇੱਦਾਂ ਨਹੀਂ ਸੀਗਾ ਵੀ ਚੈਂਪੀਅਨ ਟਰੋਫੀ ਦੇ ਵਿੱਚ ਪੁਰਾਣੇ ਖਿਡਾਰੀ ਨੂੰ ਬਾਹਰ ਕੱਢ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੀ ਬੈਕਅਪ ਦੇ ਲਈ ਉਹਨਾਂ ਨੂੰ ਚਾਹੀਦੇ ਸੀ ਕਿਹੜੇ ਖਿਡਾਰੀ ਉਹਨਾਂ ਦੀ ਬੈਕਅਪ 'ਤੇ, ਜਿਵੇਂ ਤੁਹਾਨੂੰ ਪਤਾ ਰੋਲਿੰਗ ਸਬਸਟੀਟਿਊਸ਼ਨ ਹੁੰਦਾ ਰਹਿੰਦਾ, ਬਾਹਰ ਬਾਹਰ ਅੰਦਰ ਬਾਹਰ ਜਾਣਾ ਪੈਂਦਾ, ਤਾਂ ਉਹਨਾਂ ਦੇ ਕਿਹੜੇ ਖਿਡਾਰੀ ਕਰ ਸਕਦੇ ਆ। ਤਾਂ ਮੈਨੂੰ ਲੱਗਦਾ ਉਹ ਜਿਹੜੀ ਬੈਂਚ ਸਟਰੈਂਥ ਹੈ ਉਹਦੇ ਵਿੱਚੋਂ ਨਿਕਲ ਆਈ ਹੈ, ਔਰ ਐਕਸਪੀਰੀਅੰਸ ਖਿਡਾਰੀ ਤੇ ਬੈਂਚ ਸਟਰੈਂਥ ਅਗਰ ਪੱਕਾ ਬਣ ਜਾਏ, ਇੱਕ ਜੋੜ ਬਣ ਗਿਆ ਉਹਨਾਂ ਦਾ, ਫਿਰ ਮੈਡਲ ਦੀ ਉਮੀਦ ਆਪਾਂ ਕਰ ਸਕਦੇ ਹਾਂ।
ਜੋ ਟੀਮ ਚੁਣੀ ਗਈ ਹੈ, ਇਹਦਾ ਸਭ ਤੋਂ ਵੱਡਾ ਪੋਜ਼ਿਟਿਵ ਜਾਂ ਸਭ ਤੋਂ ਵੱਡੀ ਸਟਰੈਂਥ ਕੀ ਨਜ਼ਰ ਆ ਰਹੀ ਹੈ ਤੁਹਾਨੂੰ?
ਸਟਰੈਂਥ ਇਹੀ ਹੈ ਕਿ ਹਿੰਦੁਸਤਾਨ ਦੀ ਟੀਮ ਹੈ ਤੇ ਹਿੰਦੁਸਤਾਨ ਨੂੰ ਰਿਪਰੈਜ਼ੈਂਟ ਕਰਨ ਚੱਲੇ ਆ। ਇਹ ਤੋਂ ਵੱਡੀ ਸਟਰੈਂਥ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਜ਼ਰੂਰਤ ਹੈਗੀ ਹੈ।
ਪਰ ਜੇਕਰ ਕਿਹਾ ਜਾਏ ਕਿ ਡਿਫੈਂਸ ਜ਼ਿਆਦਾ ਮਜ਼ਬੂਤ ਹੈ, ਫਾਰਵਰਡ ਲਾਈਨ ਜ਼ਿਆਦਾ ਮਜ਼ਬੂਤ ਹੈ, ਗੋਲਕੀਪਰ ਸਭ ਤੋਂ ਮਜ਼ਬੂਤ ਅੰਗ ਹੈ, ਕੋਈ ਜੇ ਇੱਕ ਪਾਰਟ ਚੂਜ਼ ਕਰਨਾ ਹੋਵੇ ਟੀਮ ਚੋਂ?
ਦੇਖੋ, ਇਸ ਟੀਮ ਦੀ ਪਲੱਸ ਪੁਆਇੰਟ ਇਹੀ ਹੈ ਕਿ ਗੋਲਕੀਪਰ ਤੋਂ ਲੈ ਕੇ ਫਾਰਵਰਡ ਲਾਈਨ ਤੱਕ ਸਾਰੇ ਖਿਡਾਰੀ ਵਧੀਆ ਨੇ।
ਔਰ ਕਾਫੀ ਲੰਬੇ ਸਮੇਂ ਤੋਂ ਲਗਾਤਾਰ ਖੇਡਦੇ ਆ ਰਹੇ ਨੇ, ਇੱਕ ਦੂਜੇ ਬਾਰੇ ਉਹਨਾਂ ਨੂੰ ਪਤਾ ਹੈ ਵੀ ਕਿੱਥੇ ਕੀ ਜਾਣਾ, ਕਿਹਨੂੰ ਕਿੱਥੇ ਬਾਲ ਚਾਹੀਦੀ, ਕੀ ਕਰਨਾ, ਤੇ ਇੱਕ ਯੂਨਿਟੀ ਹੈਗੀ। ਡਰੈਗ ਫਲਿੱਕਰ ਦੀ ਪਹਿਲੇ ਸਾਨੂੰ ਕਮੀ ਹੁੰਦੀ ਸੀ ਕਿ ਡਰੈਗ ਫਲਿੱਕਰ ਵੀ ਆਪਣੇ ਕੋਲ ਤਿੰਨ ਤਿੰਨ ਹੈ ਇਸ ਵੇਲੇ ਟੀਮ ਦੇ ਵਿੱਚ। ਹਾਫ ਲਾਈਨ ਦੇ ਵਿੱਚ ਅਗਰ ਸਰਦਾਰ ਸਿੰਘ ਵਰਗੇ ਦਿੱਗਜ ਖਿਡਾਰੀ ਹਾਫ ਲਾਈਨ ਦੀ ਇੱਕ ਕਮਾਨ ਸੰਭਾਲ ਰਹੇ ਆ, ਅੱਗੇ ਆਪਣੇ ਕੋਲ ਰਮਨਦੀਪ ਵਰਗੇ ਖਿਡਾਰੀ ਹੈਗੇ ਹੀ ਨੇ, ਤੇ ਸਕੋਰਿੰਗ ਪਾਵਰ ਵੀ ਹੈਗੀ ਹੈ, ਤੇ ਇੱਕ ਪੂਰੀ ਕੰਬਾਈਨਡ ਪੈਕੇਜ ਹੈਗਾ। ਲੇਕਿਨ ਇਸ ਪੈਕੇਜ ਨੂੰ ਸਹੀ ਸਾਂਭ ਲਿੱਤਾ ਗਿਆ, ਪ੍ਰੈਸ਼ਰ ਬਿਲਕੁਲ ਨਾ ਲੈ ਕੇ ਖੇਡੇ, ਤਾਂ ਕੁਝ ਵੀ ਕਰ ਸਕਦੀ ਹੈ ਟੀਮ।
ਕੈਪਟਨਸੀ ਤੇ ਵੀ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਸਰਦਾਰ ਸਿੰਘ ਨੂੰ ਕੈਪਟਨਸੀ ਤੋਂ ਉਤਾਰਿਆ ਗਿਆ, ਜਿਨ੍ਹਾਂ ਹਾਲਾਤਾਂ ਵਿੱਚ ਉਤਾਰਿਆ ਗਿਆ ਉਹਨਾਂ ਦਾ ਵੀ ਬਹੁਤ ਜ਼ਿਆਦਾ ਚਰਚਾ ਚੱਲ ਰਿਹਾ, ਤੇ PR Sreejesh ਨੂੰ ਕਪਤਾਨੀ ਦਿੱਤੀ ਗਈ ਹੈ। ਇਸ ਮੂਵ ਨੂੰ ਕਿੰਨਾ ਬੈਨੀਫੀਸ਼ੀਅਲ ਦੇਖਦੇ ਹੋ ਭਾਰਤੀ ਹਾਕੀ ਟੀਮ ਦੇ ਲਈ?
ਦੇਖੋ, ਜਿਹੜੀ ਚੀਜ਼ਾਂ ਹੁਣ ਉੱਭਰ ਕੇ ਆਈਆਂ ਨੇ, ਵਾਕਿਆ ਬੜੇ ਗਲਤ ਟਾਈਮ ਤੇ ਆਈਆਂ ਨੇ। ਬਾਕੀ ਖਿਲਾੜੀ ਦੀ ਆਪਣੀ ਪਰਸਨਲ ਲਾਈਫ ਕੀ ਹੈ, ਉਹਨੂੰ ਕਦੀ ਵੀ ਮੈਂ ਪ੍ਰੋਫੈਸ਼ਨਲ ਲਾਈਫ 'ਚ ਨਹੀਂ ਲੈ ਕੇ ਆਉਂਦਾ। ਜੋ ਕਦਮ ਲਿੱਤਾ ਹੈ ਉਹ ਫੈਡਰੇਸ਼ਨ ਨੇ ਲਿੱਤਾ ਹੈ, ਕਿਉਂ ਲਿੱਤਾ ਹੈ, ਉਹਦੇ ਪਿੱਛੇ ਕੀ ਕਾਰਨ ਸੀਗੇ, ਇਹ ਵੀ ਫੈਡਰੇਸ਼ਨ ਨੂੰ ਹੀ ਦੱਸ ਸਕਦੀ ਮੇਰੇ ਤੋਂ ਬਿਹਤਰ। ਪਰ ਲੇਕਿਨ ਕਪਤਾਨੀ ਦੀ ਗੱਲ ਕੀਤੀ ਗਈ ਹੈ ਤਾਂ ਕਪਤਾਨੀ ਦੇ ਵਿੱਚ ਹਾਕੀ ਇੱਕ ਐਸੀ ਖੇਡ ਹੈ ਜਿਹਦੇ ਵਿੱਚ ਕਪਤਾਨ ਦੀ ਕੋਈ ਇੰਨੀ ਜ਼ਿਆਦਾ ਭੂਮਿਕਾ ਨਹੀਂ ਹੁੰਦੀ। ਕ੍ਰਿਕਟ ਦੇ ਵਿੱਚ ਹੈਗਾ ਕਿ ਹਾਂ ਵੀ ਕਪਤਾਨ ਦੇ ਸਿਰ ਤੇ ਹੁੰਦਾ ਵੀ ਕੀ ਕੁਝ ਕਰਨਾ, ਕਿਤੋਂ ਕੀ ਕਰਾਉਣਾ ਹੈ, ਲੇਕਿਨ ਹਾਕੀ ਦੇ ਵਿੱਚ ਇੱਕ ਐਸਾ ਹਾਕੀ ਖੇਡ ਹੈ ਜਿਹਦੇ ਵਿੱਚ ਹਰ ਕੋਈ ਕਪਤਾਨ ਹੈ, ਹਰ ਕੋਈ ਇੱਕ ਦੂਜੇ ਨੂੰ ਸੰਭਾਲਦਾ ਹੈ। ਤੇ PR Sreejesh ਵੀ ਇੱਕ ਮੰਨਿਆ ਹੋਇਆ ਖਿਲਾੜੀ ਹੈ, ਬੜੇ ਲੰਬੇ ਸਮੇਂ ਦੋਵੇਂ ਖੇਡਦੇ ਰਹੇ ਹੈ, ਟੀਮ ਦਾ ਇੱਕ ਸੀਨੀਅਰ ਖਿਲਾੜੀ ਹੈ, ਤਾਂ ਉਹਦੇ ਕੋਲ ਵੀ ਪੂਰਾ ਮਤਲਬ ਕਿ ਆਪਣੇ ਆਪ ਨੂੰ ਟੀਮ ਨੂੰ ਸਾਂਭ ਸਕਦੇ ਆ। ਬਸ ਇਹ ਹੈ ਕਿ ਟੀਮ ਨੂੰ ਅਗਰ ਇਕਜੁੱਟ ਹੋ ਕੇ ਲੈ ਕੇ ਚੱਲੇ ਤਾਂ ਫਿਰ ਕੁਝ ਵੀ ਕਰ ਸਕਦੀ ਹੈ ਟੀਮ।
ਟੀਮ ਤੋਂ ਆਮ ਤੌਰ ਤੇ ਜੋ ਐਕਸਪੈਕਟੇਸ਼ਨਸ ਇਸ ਤੋਂ ਪਹਿਲਾਂ ਰੱਖੀਆਂ ਜਾਂਦੀਆਂ ਸੀ, ਉਹ ਇਹ ਸੀ ਕਿ ਟੀਮ ਟੌਪ 5, ਟੌਪ 6 'ਚ ਫਿਨਿਸ਼ ਕਰ ਜੇ, ਚਲੋ ਇੰਨਾ ਹੀ ਬਹੁਤ ਆ। ਬਟ ਇਸ ਵਾਰ ਜੋ ਪਿਛਲੇ 2 ਸਾਲ 'ਚ ਜਾਂ 1.5 ਸਾਲ 'ਚ ਟੀਮ ਨੇ ਪਰਫਾਰਮੈਂਸ ਕਰਕੇ ਦਿਖਾਈ ਹੈ, ਲੱਗਦਾ ਕਿ ਐਕਸਪੈਕਟੇਸ਼ਨਸ ਵੱਧ ਗਈਆਂ ਤੇ ਇਸ ਵਾਰ ਮੈਡਲ ਹੋਪ ਰੱਖਣਾ ਗਲਤ ਨਹੀਂ ਹੋਏਗਾ?
ਪਹਿਲੀ ਗੱਲ ਇਹ ਹੈ ਕਿ ਹਾਕੀ ਇੰਡੀਆ ਨੇ ਬੜਾ ਵਧੀਆ ਇੱਕ ਪ੍ਰੋਜੈਕਟ ਤਿਆਰ ਕੀਤਾ ਹੈ। ਅਗਰ ਤੁਸੀਂ ਦੇਖੋ, ਫੋਰਨ ਕੋਚਿਸ ਇੰਟਰੋਡਿਊਸ ਕੀਤੇ ਗਏ ਨੇ, ਉਹਦੇ ਬਾਅਦ ਹਾਕੀ ਇੰਡੀਆ ਲੀਗ ਸ਼ੁਰੂ ਹੋਈ ਹੈ, ਤੇ ਇੱਕ ਪਲੇਟਫਾਰਮ ਜਿਹੜਾ ਡੋਮੈਸਟਿਕ ਲੈਵਲ ਤੇ ਹੋਣਾ ਚਾਹੀਦਾ ਉਹ ਪਲੇਅਰਸ ਨੂੰ ਪ੍ਰੋਵਾਈਡ ਕੀਤਾ ਹੈ। ਇਹੀ ਕਾਰਨ ਹੈ ਕਿ ਇੰਟਰਨੈਸ਼ਨਲ ਲੈਵਲ ਤੇ ਪਲੇਅਰਸ ਨੇ ਜਿਹੜੇ ਟੂਰਨਾਮੈਂਟ ਖੇਡੇ, ਉਹਨਾਂ ਨੇ ਆਪਣੇ ਆਪ ਨੂੰ ਪਰਫਾਰਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਪਰਫਾਰਮ ਕੀਤਾ ਹੈ। ਓਲੰਪਿਕ ਦੇ ਵਿੱਚ ਪਹਿਲਾ ਮੈਚ ਬਹੁਤ ਅਹਿਮ ਹੁੰਦਾ ਹੈ, ਤੇ ਪਹਿਲਾ ਮੈਚ ਜਿਹੜਾ ਕਿ ਆਇਰਲੈਂਡ ਨਾਲ ਹੈਗਾ ਹੈ, ਅਗਰ ਭਾਰਤੀ ਟੀਮ ਉਹ ਮੈਚ ਕੱਢ ਗਈ ਤਾਂ ਮੈਂ ਸਮਝਦਾ ਹਾਂ ਕਿ ਫਿਰ ਕੁਆਟਰ ਫਾਈਨਲ 'ਚ ਵੀ ਉਹ ਆਪਣਾ ਦਮਖਮ ਦਿਖਾਉਣ ਦਾ ਪੂਰਾ ਦਮ ਮਾਦਾ ਰੱਖਦੀ ਹੈ। ਉਹਦੇ ਬਾਅਦ ਸੈਮੀਫਾਈਨਲ ਕਿਸੇ ਦੀ ਵੀ ਗੇਮ ਹੋ ਸਕਦੀ ਹੈ, ਤੇ ਉਮੀਦ ਹੈ ਕਿ ਬ੍ਰੌਂਜ਼ ਮੈਡਲ ਆਉਣ ਦੇ ਪੂਰੇ ਚਾਂਸਸ ਨੇ। ਮੈਨੂੰ ਤਾਂ ਲੱਗਦਾ ਹੈ ਬ੍ਰੌਂਜ਼ ਮੈਡਲ ਆਉਣਾ ਚਾਹੀਦਾ
ਵਿਮਨ ਟੀਮ ਤੋਂ ਵੀ ਉਮੀਦਾਂ ਇਸੇ ਤਰ੍ਹਾਂ ਦੀਆਂ ਰੱਖੀਆਂ ਜਾ ਸਕਦੀਆਂ, ਉਹਨਾਂ ਤੋਂ ਬਹੁਤ ਘੱਟ ਚਰਚਾ ਹੋ ਰਿਹਾ ਅੱਜ ਕੱਲ੍ਹ।
ਹੈ। ਬਿਲਕੁਲ ਸਹੀ ਗੱਲ ਹੈ ਵੀ ਤੁਸੀਂ ਪਹਿਲੀ ਵਾਰ ਹੈ ਜਿਹਨਾਂ ਵਿਮਨਸ ਟੀਮ ਦਾ ਵੀ ਜ਼ਿਕਰ ਕੀਤਾ। ਪਹਿਲੇ ਵੱਡੀ ਗੱਲ ਇਹ ਹੈ ਕਿ ਵਿਮਨਸ ਟੀਮ ਬਾਰੇ ਕੋਈ ਚਰਚਾ ਹੀ ਨਹੀਂ ਕਰਦਾ। ਬੜੇ ਲੰਬੇ ਸਮੇਂ ਤੋਂ ਬਾਅਦ ਟੀਮ ਨੇ ਖੁਦ ਪਰਫਾਰਮ ਕੀਤਾ ਹੈ ਕਿ ਉਹਨਾਂ ਦੀ ਚਰਚਾ ਹੋਣੀ ਸ਼ੁਰੂ ਹੋਈ ਹੈ।
ਓਲੰਪਿਕਸ ਦੇ ਵਿੱਚ ਜਦੋਂ ਤੁਹਾਨੂੰ ਪਤਾ ਹੈ ਕਿੰਨੇ ਚਿਰਾਂ ਬਾਅਦ ਜਾ ਕੇ ਹੁਣ ਓਲੰਪਿਕਸ ਵਿੱਚ ਕੁਆਲੀਫਾਈ ਕੀਤਾ ਹੈ, ਲੇਕਿਨ ਉਹਦੇ ਵਿੱਚ ਵੀ ਕੰਟਰੋਵਰਸੀ ਆ ਗਈ ਵੀ ਕਪਤਾਨ ਉਹਨੂੰ ਵੀ ਬਾਹਰ ਕੱਢ ਲਿਆ। ਤਾਂ ਇਹ ਚੀਜ਼ਾਂ ਮਤਲਬ ਕਿ ਇੱਕ ਦੋ ਚੀਜ਼ਾਂ ਹੋਈਆਂ ਜਿਹੜੀਆਂ ਗਲਤ ਹੈ, ਲੇਕਿਨ ਹਾਂ ਵੀ ਓਲੰਪਿਕ ਨੂੰ ਰਿਪਰੈਜ਼ੈਂਟ ਕਰਨਾ ਕੁੜੀਆਂ ਲਈ ਬਹੁਤ ਵੱਡੀ ਗੱਲ ਹੈ ਔਰ ਬੜੇ ਲੰਬੇ ਸਮੇਂ ਬਾਅਦ ਆਈਆਂ। ਉਹਨਾਂ ਨੂੰ ਪਤਾ ਉਹਨਾਂ ਕੋਲ ਖੋਣ ਲਈ ਕੁਝ ਨਹੀਂ ਹੈਗਾ, ਕਿਉਂਕਿ ਅਸੀਂ ਉਹਨਾਂ ਤੋਂ ਇਹ ਨਹੀਂ ਕਹਿੰਦੇ ਵੀ ਹਾਂ ਵੀ ਸਾਨੂੰ ਮੈਡਲ ਲੈ ਕੇ, ਸਾਨੂੰ ਪਤਾ ਹੈ ਕਿ ਉਹਨਾਂ ਦਾ ਲੈਵਲ ਕੀ ਹੈ। ਲੇਕਿਨ ਹਾਂ, ਉਹ ਇੱਥੇ ਤੱਕ ਪਹੁੰਚੀਆਂ ਨੇ, ਅਗਰ ਉੱਥੇ ਆਪਣਾ ਨੂੰ ਵਧੀਆ ਪਰਫਾਰਮ ਕਰਦੀਆਂ, ਇਹੀ ਉਹਨਾਂ ਲਈ ਇੱਕ ਵੱਡਾ ਮੈਡਲ ਹੋਣਾ। ਪਰ ਲੇਕਿਨ ਮੇਰੀਆਂ ਖੁਸ਼ ਸ਼ੁਭਕਾਮਨਾ ਉਹਨਾਂ ਨਾਲ ਹੈਗੀਆਂ ਕਿ ਹਾਂ ਵੀ ਸਾਡੀ ਦੋਵੇਂ ਟੀਮਾਂ ਵਧੀਆ ਪਰਫਾਰਮ ਕਰਨ। ਅਸੀਂ ਚਾਹੁੰਦੇ ਹਾਂ ਕਿ ਭਾਰਤ ਲਈ ਜਿਹੜਾ ਇੱਕ ਮੈਡਲ ਬੜੇ ਲੰਬੇ ਚਿਰ ਤੋਂ ਅਸੀਂ ਵੇਟ ਕਰਦੇ ਪਏ ਹਾਂ, ਉਹ ਰੀਓ ਦੇ ਵਿੱਚ ਆਉਣ ਦੀ ਪੂਰੀ ਪੂਰੀ ਉਮੀਦ ਹੈ।
ਓਵਰਆਲ ਵੀ ਇਸ ਵਾਰ ਰੀਓ ਓਲੰਪਿਕਸ 'ਚ ਭਾਰਤ ਦਾ ਸਭ ਤੋਂ ਵੱਡਾ ਓਲੰਪਿਕ ਕੰਟਿੰਜੈਂਟ ਜਾ ਰਿਹਾ, ਤਾਂ ਓਵਰਆਲ ਵੀ ਉਮੀਦਾਂ ਵਧੀਆ ਪਿਛਲੀ ਵਾਰ ਨਾਲੋਂ। ਹਰ ਵਾਰ ਪਿਛਲੇ 3-4 ਸਾਲ 'ਚ ਮੈਡਲਸ 'ਚ ਇਜ਼ਾਫਾ ਹੋ ਰਿਹਾ, ਇਸ ਵਾਰ ਹੋਰ ਵਧਣਗੇ ਓਲੰਪਿਕਸ 'ਚ ਇੰਡੀਆ ਦੇ ਮੈਡਲ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇੱਕ ਚੇਂਜ ਆਈ ਹੈ ਹਿੰਦੁਸਤਾਨ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਦੀ। ਇਹ ਤੋਂ ਪਹਿਲੇ ਅਸੀਂ ਸਪੋਰਟਸ ਨੂੰ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਨਹੀਂ ਲੈਂਦੇ ਸੀਗੇ, ਪਰ ਹੁਣ ਪ੍ਰੋਫੈਸ਼ਨਲਿਜ਼ਮ ਵਧਿਆ ਹੈ। ਬੈਡਮਿੰਟਨ ਦੀ ਲੀਗ, ਕ੍ਰਿਕਟ ਦੀ ਲੀਗ, ਫੁੱਟਬਾਲ ਦੀ ਲੀਗ, ਹਾਕੀ ਦੀ ਲੀਗ, ਕਬੱਡੀ ਲੀਗ, ਤਾਂ ਪ੍ਰੋਫੈਸ਼ਨਲਿਜ਼ਮ ਆਉਣ ਨਾਲ ਨਾ ਐਟਮੋਸਫੇਅਰ ਚੇਂਜ ਹੋਇਆ, ਤਾਂ ਇਹੀ ਕਾਰਨ ਹੈ ਕਿ ਮੈਡਲ ਆਉਣ ਦੇ ਚਾਂਸਸ ਵੀ ਵੱਧ ਨੇ। ਔਰ ਵੱਡੀ ਗੱਲ ਇਹ ਹੈ ਕਿ ਰੀਓ ਓਲੰਪਿਕਸ ਜਿਹੜੀ ਆਪਾਂ ਗੱਲ ਕਰਦੇ, ਐਟਮੋਸਫੇਅਰ ਜਿਹੜੀ ਕਲਾਈਮੇਟ ਕੰਡੀਸ਼ਨ ਆ, ਉਹ ਵੀ ਭਾਰਤ ਦੇ ਅਨੁਕੂਲ ਨੇ। ਇਹ ਤੋਂ ਪਹਿਲੇ ਅਸੀਂ ਕਦੀ ਜਾਂਦੇ ਹਾਂ ਆਸਟ੍ਰੇਲੀਆ, ਉਦੋਂ ਕਦੀ ਠੰਡ ਪੈ ਰਹੀ ਹੁੰਦੀ ਹੈ ਕਿ ਇਹਨਾਂ ਦਾ ਕਲਾਈਮੇਟ ਕੰਡੀਸ਼ਨ ਚੇਂਜ ਹੁੰਦੇ, ਪਰ ਹੁਣ ਕਲਾਈਮੇਟ ਕੰਡੀਸ਼ਨ ਵੀ ਭਾਰਤ ਦੇ ਹਿਸਾਬ ਨਾਲ ਹੈ। ਇਹੀ ਕਾਰਨ ਹੈ ਕਿ ਜੋ ਮੈਡਲ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਚਾਂਸਸ ਬ੍ਰਾਈਟ ਨੇ, ਉਹ ਇਹ ਵੀ ਕਾਰਨ ਇੱਕ ਵੱਡਾ ਹੋਗਾ ਕਿ ਜੋ ਕਲਾਈਮੇਟ ਕੰਡੀਸ਼ਨ ਹੈ ਉਹ ਵੀ ਭਾਰਤ ਦੇ ਅਨੁਕੂਲ ਨੇ।
ਦੀਪਕ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਵੇਂ ਤੁਹਾਨੂੰ ਬ੍ਰੌਂਜ਼ ਮੈਡਲ ਦੀ ਜਾਂ ਕਿਸੇ ਮੈਡਲ ਦੀ ਉਮੀਦ ਹੈ ਇੰਡੀਆ ਤੋਂ, ਉਹ ਮੈਡਲ ਜ਼ਰੂਰ ਜਿੱਤ ਕੇ ਵਾਪਸ ਮੁੜੇ ਭਾਰਤੀ hockey team. Thank you so much.
Thank you, thank you so much.